ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੜਕਾਂ ਦੇ ਨਵੀਨੀਕਰਨ ਦੇ ਲਈ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ 6.63 ਕਰੋੜ ਦੀ ਲਾਗਤ ਨਾਲ 21.41 ਕਿਲੋਮੀਟਰ ਦੀ ਸੜਕ ਦੇ ਨਵੀਨੀਕਰਨ ਦੇ ਲਈ ਅੱਜ ਪਿੰਡ ਬਾਲਦ ਕਲਾਂ ਵਿਖੇ ਉਦਘਾਟਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ, ਜਿੱਥੇ ਕਿ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਝਨੇੜੀ ਅਤੇ ਉਹਨਾਂ ਦੇ ਨਾਲ ਮੌਜੂਦਾ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਬਾਲਦ ਕਲਾਂ। ਤੇ ਇਸ ਮੌਕੇ ਦੇਖ ਸਕਦੇ ਹੋ ਉਦਘਾਟਨ ਕੀਤੇ ਜਾ ਰਹੇ ਹਨ। ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਜੱਗਾ ਝਨੇੜੀ ਖੜੇ ਹਨ ਅਤੇ ਮੌਕੇ ਦੇ ਪਿੰਡ ਦੇ ਮੌਜੂਦਾ ਸਰਪੰਚ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਜਿੱਥੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਗਏ, ਉੱਥੇ ਉਹਨਾਂ ਵੱਲੋਂ ਸੜਕਾਂ ਦੇ ਨਵੀਨੀਕਰਨ ਦੇ ਲਈ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਨਜ਼ਰ ਆਏ, ਜਿੱਥੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਨਵੀਨੀਕਰਨ ਸੜਕਾਂ ਦੇ ਕੀਤੇ ਜਾ ਰਹੇ ਹਨ, ਕਿਉਂਕਿ ਉਹਨਾਂ ਤੋਂ ਕਾਫੀ ਟਾਈਮ ਦੀ ਮੰਗ ਕੀਤੀਆਂ ਜਾ ਰਹੀਆਂ ਸਨ ਅਤੇ ਪਿੰਡਾਂ ਦੀ ਕਾਫੀ ਸੜਕਾਂ ਦਾ ਅੱਜ ਸੰਗਰੂਰ ਅਤੇ ਭਵਾਨੀਗੜ੍ਹ ਦੇ ਏਰੀਆ ਦੇ ਵਿੱਚ ਇਹ ਉਦਘਾਟਨ ਕੀਤੇ ਗਏ ਹਨ। ਇਸ ਮੌਕੇ ਤੇ ਜ਼ਿਲ੍ਹਾ ਵਾਈਸ ਪ੍ਰਧਾਨ ਜਸਪਾਲ ਸਿੰਘ ਮੱਟਰਾ, ਹਮੀਰ ਸਿੰਘ ਸਰਪੰਚ ਨਾਰਾਇਣਗੜ੍ਹ, ਗੁਰਪ੍ਰੀਤ ਸਿੰਘ ਚੰਨੋ ਸੰਗਠਨ ਪ੍ਰਧਾਨ ਅਤੇ ਇਸ ਮੌਕੇ ਦੇਖ ਸਕਦੇ ਹੋ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਸਨਮਾਨ ਕੀਤਾ ਜਾ ਰਿਹਾ, ਜਿੱਥੇ ਕਿ ਜਤਿੰਦਰ ਸਿੰਘ ਵਿੱਕੀ ਬਾਜਵਾ ਜੀ ਅਤੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਮੌਜੂਦਾ ਸਰਪੰਚ ਅਤੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਝਨੇੜੀ ਅਤੇ ਇਸ ਮੌਕੇ ਤੇ ਸੁਖਮਨ ਸਿੰਘ ਬਾਲਦੀਆ ਅਤੇ ਇਸ ਮੌਕੇ ਤੇ ਸਰਪੰਚ ਸੁਖਚੈਨ ਸਿੰਘ, ਜਗਸੀਰ ਸਿੰਘ ਝਨੇੜੀ, ਵਿੱਕੀ ਬਾਜਵਾ, ਵਿਕਰਮਜੀਤ ਸਿੰਘ ਸਰਪੰਚ ਭੱਟੀਵਾਲ, ਜੋਗਾ ਸਿੰਘ ਸਰਪੰਚ, ਤਰਸੇਮ ਸਿੰਘ, ਕਰਨੈਲ ਸਿੰਘ ਸਰਪੰਚ, ਮੇਜਰ ਸਿੰਘ ਸਰਪੰਚ, ਰਾਜ ਨਫਰੀਆ, ਅਮਰੇਲ ਸਿੰਘ ਸਰਪੰਚ, ਜਗਪਾਲ ਸਿੰਘ ਸਰਪੰਚ ਅਤੇ ਅੰਮ੍ਰਿਤਪਾਲ ਗੋਰਾ ਜੀ ਬੈਠੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ, ਪਿੰਡ ਦੇ ਮੌਜੂਦਾ ਸਰਪੰਚ ਨੇ ਇਸ ਮੌਕੇ ਕੀ ਕਿਹਾ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਹਲਕਾ ਵਿਧਾਇਕ ਜੀ ਪਹੁੰਚੇ ਸੀ, ਸੜਕ ਦਾ ਉਦਘਾਟਨ ਕੀਤਾ ਗਿਆ, ਕੀ ਕਹੋਗੇ ਇਸ ਮੌਕੇ?
ਨਹੀਂ, ਬਹੁਤ ਵਧੀਆ, ਬਹੁਤ ਚਿਰਾਂ ਦੀ ਮੰਗ ਸੀ ਲੋਕਾਂ ਦੀ ਇਹ ਕਿ ਜਿਹੜੇ ਰੋਡ ਸੀਗਾ ਧੂਰੀ ਮਾਝੀ ਨੂੰ, ਇਹ ਬਹੁਤ ਖਰਾਬ ਸੀ ਅਤੇ ਅੱਜ ਆਪਣੇ MLA ਸਤਿਕਾਰਯੋਗ ਬੀਬਾ ਨਰਿੰਦਰ ਕੌਰ ਭਰਾਜ ਜੀ, ਉਹਨਾਂ ਨੇ ਪਿੰਡ ਸਾਡੇ ਨਗਰ ਪਹੁੰਚ ਕੇ ਅਤੇ ਇਹਦਾ ਰਸਮੀ ਉਦਘਾਟਨ ਕੀਤਾ। ਉਹਦੇ ਲਈ ਅਸੀਂ MLA ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਮੈਮ, ਅੱਜ ਤੁਸੀਂ ਉਦਘਾਟਨ ਕੀਤਾ ਹੈ, ਕਾਫੀ ਚਿਰ ਤੋਂ ਮੰਗ ਸੀ ਲੋਕਾਂ ਦੀ, ਧੂਰੀ ਵਾਲੀ ਸੜਕ ਜੋ ਬਹੁਤ ਜ਼ਿਆਦਾ ਖਰਾਬ ਸੀ ਪਿੰਡਾਂ ਨੂੰ ਕਾਫੀ, ਕੀ ਕਹੋਗੇ ਇਸ ਮੌਕੇ?
ਬਿਲਕੁਲ, ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜੋ ਵਿਕਾਸ ਦੀ ਕ੍ਰਾਂਤੀ ਦੇ ਤਹਿਤ ਸੜਕਾਂ ਦੇ ਜਿਹੜੇ ਪ੍ਰੋਜੈਕਟ ਨੇ, ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਦਘਾਟਨ ਕੀਤੇ ਆ। ਸੋ ਅੱਜ ਮੈਂ ਹਲਕਾ ਸੰਗਰੂਰ ਦੇ ਵਿੱਚ, ਪਹਿਲਾਂ ਸੰਗਰੂਰ ਬਲਾਕ ਦੇ ਵਿੱਚ ਕਰਕੇ ਆਈ ਹਾਂ, ਜਿੱਥੇ ਤਕਰੀਬਨ 13.5 ਕਿਲੋਮੀਟਰ ਦੀ ਲੰਬਾਈ ਦੇ ਨਾਲ ਤਕਰੀਬਨ 5.5 ਕਰੋੜ ਦੀ ਲਾਗਤ ਦੇ ਨਾਲ ਸੰਗਰੂਰ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ। ਉਸੇ ਤਰ੍ਹਾਂ ਹੁਣ ਭਵਾਨੀਗੜ੍ਹ ਬਲਾਕ ਦੇ ਵਿੱਚ ਪਿੰਡ ਬਲਦ ਕਲਾਂ ਖੜ੍ਹੀ ਹਾਂ, ਜਿੱਥੇ ਤਕਰੀਬਨ 21.5 ਕਿਲੋਮੀਟਰ ਲੰਬਾਈ ਦੀ ਜਿਹੜੀਆਂ ਸੜਕਾਂ ਨੇ ਔਰ ਤਕਰੀਬਨ 6 ਕਰੋੜ 64 ਲੱਖ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਜਿਹੜਾ ਨਵੀਨੀਕਰਨ ਹੋਊਗਾ। ਔਰ ਬੜੀ ਜਗ੍ਹਾ ਜਿਹੜੀ ਮੈਨੂੰ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਬਰਸਾਤਾਂ ਦੇ ਦੌਰਾਨ ਜਿਹੜੀ ਸੜਕਾਂ ਦੀ ਹਾਲਤ ਆ ਜਿਹੜੀ ਉਹ ਕਾਫੀ ਖਰਾਬ ਹੋ ਗਈ ਸੀ, ਜਿਵੇਂ ਮਾਝੀ ਤੁਰੀ ਵਾਲੀ ਗੱਲ ਕਰ ਲਈਏ ਜਾਂ ਬਲਦ ਵਾਲੀ ਗੱਲ ਕਰ ਲਈਏ। ਸੋ ਅੱਜ ਇਹਦੇ ਵਿੱਚ ਸਭ ਤੋਂ ਮੇਨ ਜਿਹੜੀ ਹੈਗੀ ਆ ਬਲਿਆਲ ਤੋਂ ਲੈ ਕੇ ਜਿਹੜੀ ਵਾਇਆ ਛੋਟੀ ਬਲਦ, ਵੱਡੀ ਬਲਦ, ਤੁਰੀ, ਮਾਝੀ, ਨਕਟੇ ਜਿਹੜੀ ਭੜੋ ਨੂੰ ਜਾ ਕੇ ਜਿਹੜੀ ਸੜਕ ਸਭ ਤੋਂ ਵੱਡੀ ਮੇਨ ਸੜਕ ਇਹ ਹੈਗੀ ਹੈ, ਤੇ ਬਾਕੀ ਜਿਹੜੀ ਹੋਰ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਹੈਗੀਆਂ ਨੇ, ਸੋ ਸਾਰਾ ਉਹਨਾਂ ਦਾ ਜਿਹੜਾ ਨਵੀਨੀਕਰਨ ਹੋਊਗਾ। ਮੈਂ ਸਮਝਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਪੰਜਾਬ ਜਿਹੜਾ ਵਿਕਾਸ ਦੀ ਕ੍ਰਾਂਤੀ ਦੇ ਤਹਿਤ ਅੱਜ ਜਿਹੜਾ ਅੱਗੇ ਵਧ ਰਿਹਾ, ਉੱਥੇ ਇਹਨਾਂ ਸੜਕਾਂ ਦੇ ਨਾਲ ਜਿੱਥੇ ਪੰਜਾਬ ਦੇ ਸਾਡੇ ਇਲਾਕੇ ਦੇ ਲੋਕਾਂ ਨੂੰ, ਭਵਾਨੀਗੜ੍ਹ ਦੇ ਇਲਾਕੇ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਜਿਹੜੇ ਚਾਹੇ ਵਿਦਿਆਰਥੀ ਨੇ ਰੋਜ਼ ਇਹਨਾਂ ਦੇ ਸਕੂਲ ਕਾਲਜ ਪੜ੍ਹਨ ਜਾਣਾ, ਸੋ ਮੈਨੂੰ ਲੱਗਦਾ ਕਿ ਇੱਕ ਨਵੀਂ ਰਫ਼ਤਾਰ ਆ ਜਿਹੜੀ ਸਾਡੇ ਇਲਾਕੇ ਦੇ ਲੋਕਾਂ ਨੂੰ ਮਿਲੂਗੀ ਤੇ ਸਾਡੇ ਜਿਹੜਾ ਵਿਕਾਸ ਆ ਉਹ ਲੋਕਾਂ ਨੇ ਜਿਹੜੀ ਡਿਊਟੀ ਲਾਈ ਆ ਉਸ ਡਿਊਟੀ ਨੂੰ ਨਿਭਾਉਂਦੇ ਹੋਏ ਅੱਜ ਇਹਦਾ ਰਸਮੀ ਉਦਘਾਟਨ ਆ ਜਿਹੜਾ ਉਹ ਕਰਨ ਦੇ ਲਈ ਪਹੁੰਚੇ ਆ।
ਇਹ ਰਿਪੇਅਰ ਆ ਜਾਂ ਨਵੀਆਂ ਸੜਕਾਂ ਵੀ ਨੇ?
ਨਵੀਨੀਕਰਨ ਆ ਸੜਕਾਂ ਦਾ, ਹਾਂ, ਸਾਰੀਆਂ
ਸਾਰੀਆਂ।
ਇਹ ਕਿੰਨੇ ਚਿਰ ਚ ਹੋ ਜਾਊਗਾ ਜੀ?
ਸੜਕਾਂ ਤਕਰੀਬਨ ਐਸਡੀਓ ਸਾਹਿਬ 6 ਮਹੀਨੇ ਦੇ ਵਿੱਚ। ਤੇ ਇੱਕ ਚੀਜ਼ ਹੋਰ ਹੈ, ਇਹ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਇਹ ਜਿਹੜੀ ਮੇਨਟੇਨੈਂਸ ਇਹਨਾਂ ਦੀ 5 ਸਾਲ ਦੀ ਜਿਹੜੀ ਉਹ ਵਿੱਚ ਹੈ, ਜਿਹੜੇ ਕੰਟਰੈਕਟਰ ਨੇ, ਠੇਕੇਦਾਰ ਨੇ, 5 ਸਾਲ ਇਹਨਾਂ ਸੜਕਾਂ ਨੂੰ ਉਹ ਮੇਨਟੇਨ ਕਰਨਗੇ, ਉਹ ਸਾਰਾ ਕੁਝ ਇਹਦੇ ਵਿੱਚ ਹੈ। ਇਹ ਹਿਸਟਰੀ 'ਚ ਪਹਿਲੀ ਵਾਰ ਹੋਇਆ। ਅੱਗੇ ਸੜਕਾਂ ਬਣਾ ਕੇ ਲਵਾਰਸ ਛੱਡ ਦਿੱਤੀਆਂ ਜਾਂਦੀਆਂ ਸੀ, ਸੋ ਇਸ ਵਾਰ ਉਹ ਸੜਕਾਂ ਨੇ ਜਿਹੜੀਆਂ ਲਵਾਰਸ ਨਹੀਂ ਰਹਿਣਗੀਆਂ, ਉਹਨਾਂ ਦੇ ਜਿਹੜੀ ਮੇਨਟੇਨੈਂਸ ਆ ਉਹ ਵਿੱਚ ਹੈ ਤੇ ਉਹ ਮੇਨਟੇਨ ਨਾ ਹੁੰਦੇ ਹੁੰਦੇ ਰਹਿਣਗੇ।
ਗੱਲ ਕਰੀਏ ਤਾਂ ਨੈਸ਼ਨਲ ਹਾਈਵੇ ਦੀ ਸੜਕ ਬਣੀ ਆ, 2 ਮਹੀਨਿਆਂ ਵਿੱਚ ਹੀ ਮੈਡਮ ਟੁੱਟਣੀ ਸ਼ੁਰੂ ਹੋ ਚੁੱਕੀ ਹੈ।
ਕਿੰਨੇ ਪਿੰਡ ਨੇ
ਵੀ ਅਸੀਂ ਲੱਗਦਾ ਵੀ ਇਹ ਸੜਕਾਂ ਇਸ ਲੋਟ ਵਧੀਆ ਬਣਨਗੀਆਂ? ਮਟੀਰੀਅਲ ਦੇਖਦੇ ਅਸੀਂ ਠੇਕੇਦਾਰਾਂ ਵੱਲੋਂ ਬਹੁਤ ਹਲਕਾ ਪਾਇਆ ਜਾਂਦਾ ਹੈ, ਪਰ ਉਹ ਟੁੱਟਣ ਲੱਗ ਜਾਂਦੇ ਨੇ, ਫਿਰ ਤੁਹਾਨੂੰ ਇਹ ਸਵਾਲਾਂ ਕੰਪਲੇਂਟ ਵੱਡੇ ਪੱਧਰ ਤੇ ਆਉਂਦੇ ਨੇਗੇ।
ਨਹੀਂ, ਨੈਸ਼ਨਲ ਹਾਈਵੇ ਦੀ ਸੜਕ ਦਾ ਮੇਰੇ ਧਿਆਨ 'ਚ ਆਇਆ ਸੀ।
ਕੀ ਦੇਖੋ,
ਮੈਂ ਐਸਡੀਐਮ ਭਵਾਨੀਗੜ੍ਹ ਤੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਵੀ ਕਿਹਾ ਸੀਗਾ ਕਿ ਨਵੀਂ ਸੜਕਾਂ ਬਣੀਆਂ ਨੇ ਔਰ ਜਿਹੜੀਆਂ ਬਰਸਾਤ ਦੇ ਦੌਰਾਨ ਉਹਨਾਂ 'ਤੇ ਕਿਤੇ ਪਾਣੀ ਵੀ ਨਹੀਂ ਖੜਾ ਸੀ, ਉੱਥੇ ਵੀ ਵੱਡੇ ਜਿਹੜੇ ਖੱਡੇ ਪਏ ਨੇ, ਜਿਹੜਾ ਕਿ ਇੱਕ ਚਿੰਤਾ ਦਾ ਵਿਸ਼ਾ। ਸੋ ਉਹਦਾ ਮੈਂ ਡੀ ਸਾਹਿਬ ਨੂੰ ਜਿਹੜੇ ਨਿਰਦੇਸ਼ ਜਿਹੜੇ ਜਾਰੀ ਕੀਤੇ ਨੇ ਕਿ ਉਹ ਉਹਨੂੰ ਕੰਮ ਨੂੰ ਜਿਹੜੀ ਉਹਦੀ ਕੁਆਲਿਟੀ ਚੈੱਕ ਕਰਕੇ ਉਹਨੂੰ ਸਹੀ ਤਰੀਕੇ ਨਾਲ ਜਿਹੜਾ ਕਰਵਾਇਆ
ਮੈਮ, ਪੂਰੇ ਪੰਜਾਬ ਦੇ ਵਿੱਚ
ਜਿਹੜੇ ਬਾਕੀ ਸੜਕਾਂ ਰਹਿੰਦੀਆਂ ਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਵੀ ਹੋਊਗਾ ਜੀ ਨਵੀਨੀਕਰਨ ਜਦੋਂ, ਜਿਵੇਂ ਚੰਨੋ ਤੋਂ ਜਿਵੇਂ ਭੜੋ ਵਗੈਰਾ ਵਾਲੀ ਸੜਕਾਂ ਨੇ?
ਜਾਵੇ। ਬਿਲਕੁਲ ਜੀ, ਬਿਲਕੁਲ। ਇਹ ਪਹਿਲੇ ਫੇਸ ਦੇ ਵਿੱਚ ਜਿਹੜੀਆਂ ਇਹ ਸੜਕਾਂ ਮਨਜ਼ੂਰ ਹੋ ਕੇ ਆਈਆਂ ਨੇ ਤੇ ਸੈਕੰਡ ਫੇਸ ਦੇ ਵਿੱਚ ਜਿਹੜੀਆਂ ਸੜਕਾਂ ਆਉਣਗੀਆਂ ਉਹਦੇ ਵਿੱਚ ਆਪਾਂ ਸਾਰੇ ਕੰਮ ਕਰਾਂਗੇ।
ਮੈਮ, ਪੂਰੇ ਪੰਜਾਬ ਦੇ ਵਿੱਚ ਸੜਕਾਂ ਦਾ ਨਵੀਂਕਰਨ ਹੋ ਰਿਹਾ ਤੇ ਜ਼ਿਲ੍ਹਾ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁੱਲ ਕਰੋੜ ਦੀ ਲਾਗਤ ਦੇ ਨਾਲ ਬਣਨਗੀਆਂ ਤੇ ਕਿਹੜੇ ਕਿਹੜੇ ਏਰੀਏ 'ਚ ਮੈਮ?
ਜ਼ਿਲ੍ਹੇ ਦਾ ਮੇਰੇ ਕੋਲ ਐਸਡੀਓ ਸਾਹਿਬ, ਜ਼ਿਲ੍ਹੇ ਦਾ ਇਹਨਾਂ ਕੋਲ ਵੀ ਨਹੀਂ ਹੋਣਾ, ਮੈਂ ਜ਼ਿਲ੍ਹੇ ਦਾ ਤੁਹਾਨੂੰ ਲੈ ਕੇ ਦੇ ਦਿੰਦੀ ਹਾਂ। ਮੇਰੇ ਕੋਲ ਮੇਰੇ ਹਲਕੇ ਦੀ ਡਿਟੇਲ ਹੈਗੀ ਹੈ ਤੇ ਉਹ ਜ਼ਿਲ੍ਹੇ ਦਾ ਮੈਂ ਲੈ ਕੇ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੀ।
ਇਹ ਕਿੰਨੇ ਪਿੰਡਾਂ ਦੀਆਂ ਮੈਮ ਸੜਕਾਂ ਜਿਹੜੀਆਂ ਹੈ?
ਇਹਦੇ 'ਚ ਤੁਸੀਂ ਲਾ ਲਓ ਵੀ ਬਲਿਆਲ ਤੋਂ ਲੈ ਕੇ ਬਲਦ, ਜਿਹੜਾ ਵੱਡੀ ਬਲਦ, ਛੋਟੀ ਬਲਦ, ਤੁਰੀ, ਨਕਟੇ, ਜਿਹੜਾ ਮਾਝੀ ਆ ਗਿਆ, ਬੀਂਬੜ, ਬੀਂਬੜੀ, ਭੜੋ, ਸਾਰੇ ਪਿੰਡ ਤਕਰੀਬਨ ਇਹ 'ਚ ਕਵਰ ਹੋ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ।
Thank.